ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab Da weather channel ਦੇ ਵਿੱਚ ਤੁਹਾਡਾ ਸਵਾਗਤ ਆ। ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਆਉਣ ਵਾਲੇ 24 ਘੰਟੇ ਦੇ ਵਿੱਚ ਪੰਜਾਬ ਦਾ ਮੌਸਮ ਹੈ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ ਤੇ ਅਗਲੇ 5 ਦਿਨ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਮੌਸਮ ਕੀ ਕਰਵਟ ਲਊਗਾ। ਕੀ ਜਿਹੜਾ ਮੀਂਹ ਆ ਇਹ ਲੁਕਣ ਮੀਚੀ ਖੇਡ ਰਿਹਾ, ਇਹ ਇਸੇ ਤਰ੍ਹਾਂ ਬਰਕਰਾਰ ਰਹੂਗਾ ਜਾਂ ਤੇਜ਼ ਮੀਂਹ ਆ ਜਿਹੜਾ ਉਹ ਪੰਜਾਬ ਵਿੱਚ ਆਉਣ ਦੀ ਸੰਭਾਵਨਾ ਹੈ ਜਾਂ ਨਹੀਂ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਪਿਛਲੇ 24 ਘੰਟੇ ਦੀ, ਤਾਂ ਇਸ ਵਕਤ ਜਦੋਂ ਇਹ ਵੀਡੀਓ ਬਣ ਰਹੀ ਹੈ ਤਾਂ ਪੰਜਾਬ ਦੇ ਬਹੁਤ ਸਾਰੇ ਇਲਾਕੇ, ਜਿਹਦੇ ਵਿੱਚ ਆਪਣੇ ਫਤਿਹਗੜ੍ਹ ਸਾਹਿਬ, ਲੁਧਿਆਣਾ, ਮਲੇਰਕੋਟਲਾ, ਸੰਗਰੂਰ, ਪਟਿਆਲਾ, ਮਾਨਸਾ ਤੇ ਮੋਗਾ ਦੇ ਕੁਝ ਇਲਾਕੇ ਤੇ ਇਸ ਤੋਂ ਬਿਨਾਂ ਲੁਧਿਆਣੇ ਦੇ ਆਲੇ ਦੁਆਲੇ ਦੇ ਸਾਰੇ ਇਲਾਕਿਆਂ ਦੇ ਵਿੱਚ ਜ਼ਬਰਦਸਤ ਬੱਦਲਵਾਈ ਹੋਈ ਹੋਈ ਆ ਤੇ ਬਹੁਤ ਸਾਰੇ ਸਥਾਨਾਂ ਤੇ ਤੇਜ਼ ਹਨੇਰੀ ਝੱਖੜ ਚੱਲ ਰਿਹਾ ਤੇ ਕਈ ਥਾਵਾਂ ਤੇ ਗਰਜ ਚਮਕ ਨਾਲ ਛਿੱਟੇ ਆ ਜਿਹੜੇ ਉਹ ਪੈ ਰਹੇ ਆ। ਜੇਕਰ ਆਪਾਂ ਹਵਾਵਾਂ ਦੀ ਦਿਸ਼ਾ ਦੀ ਗੱਲ ਕਰੀਏ ਤਾਂ ਪੰਜਾਬ ਵਿੱਚ ਮੱਠੀ ਰਫ਼ਤਾਰ ਨਾਲ ਸਵੇਰ ਤੋਂ ਹੀ ਪੁਰੇ ਦੀਆਂ ਹਵਾਵਾਂ ਚੱਲ ਰਹੀਆਂ ਸੀ, ਲੇਕਿਨ ਹੁਣ ਤੇਜ਼ ਹਨੇਰੀ ਪੂਰਬ ਦੀ ਤਰਫੋਂ ਪੰਜਾਬ ਦੇ ਵਿੱਚ ਆਈ ਆ ਤੇ ਕਈ ਥਾਵਾਂ ਤੇ ਕਾਰਵਾਈਆਂ ਚੱਲ ਰਹੀਆਂ। ਜੇਕਰ ਸਿਸਟਮਾਂ ਦੀ ਗੱਲ ਕਰੀਏ, ਇੱਕ Western disturbance ਜੰਮੂ ਕਸ਼ਮੀਰ ਤੇ ਪਾਕਿਸਤਾਨ ਦੇ ਭਾਗਾਂ ਤੇ ਹਲਕੇ ਦਰਜੇ ਦਾ ਇੱਕ ਚੱਕਰਵਾਤ ਬਣਿਆ ਹੋਇਆ, ਇੱਕ ਗੁਜਰਾਤ ਅਤੇ ਦੱਖਣੀ ਰਾਜਸਥਾਨ ਦੇ ਭਾਗਾਂ ਤੇ ਚੱਕਰਵਾਤ ਬਣਿਆ ਹੋਇਆ। ਇਸ ਤੋਂ ਬਿਨਾਂ ਇੱਕ ਜਿਹੜਾ ਚੱਕਰਵਾਤ ਆ ਉਹ ਬੰਗਾਲ ਦੀ ਖਾੜੀ ਦੇ ਵਿੱਚ ਬਣਿਆ, ਜਿਹੜਾ ਕਿ 19 ਤਰੀਕ ਨੂੰ ਲੋ ਪ੍ਰੈਸ਼ਰ ਏਰੀਆ ਬਣ ਕੇ ਉੱਤਰ ਪ੍ਰਦੇਸ਼ ਤੇ ਮੱਧ ਪ੍ਰਦੇਸ਼ ਦੇ ਭਾਗਾਂ ਤੇ ਆਊਗਾ, ਜਿਹਦੇ ਨਾਲ ਉੱਤਰੀ ਭਾਰਤ ਦੇ ਸਾਰੇ ਇਲਾਕਿਆਂ ਦੇ ਵਿੱਚ ਜ਼ਬਰਦਸਤ ਵਰਖਾ ਹੋਊਗੀ। ਜੇਕਰ ਆਪਾਂ ਆਉਣ ਵਾਲੇ 24 ਘੰਟੇ ਦੇ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਇਹ ਜਿਹੜਾ ਬੱਦਲ ਇਸ ਵਕਤ ਚੜ੍ਹਿਆ, ਇਹ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜ਼ਬਰਦਸਤ ਕਾਰਵਾਈਆਂ ਜਿਹੜੀਆਂ ਦਊਗਾ। ਹਨੇਰੀ ਝੱਖੜ ਦੇ ਨਾਲ ਕਈ ਥਾਵਾਂ ਤੇ ਤੇਜ਼ ਵਰਖਾ ਹੋ ਸਕਦੀ ਹੈ, ਕਈ ਥਾਵਾਂ ਤੇ ਛਿੱਟੇ ਛਰਾਟੇ ਪੈ ਸਕਦੇ ਆ, ਕਈ ਥਾਵਾਂ ਤੇ ਹਲਕੇ ਤੋਂ ਦਰਮਿਆਨੀ ਵਰਖਾ ਹੋਊਗੀ। ਅਗਲੇ 24 ਘੰਟੇ ਦੇ ਵਿੱਚ ਜਾਣੀ ਕੱਲ੍ਹ 17 ਤਰੀਕ ਨੂੰ ਵੀ ਕਈ ਇਲਾਕਿਆਂ ਦੇ ਵਿੱਚ ਵਰਖਾ ਦੀਆਂ ਗਤੀਵਿਧੀਆਂ ਸਵੇਰ ਟਾਈਮ ਵੀ ਹੋ ਸਕਦੀਆਂ ਤੇ ਕੱਲ੍ਹ ਸ਼ਾਮ ਟਾਈਮ ਵੀ ਹਨੇਰੀ ਝੱਖੜ ਦੇ ਨਾਲ ਤੇਜ਼ ਵਰਖਾ ਦੀਆਂ ਗਤੀਵਿਧੀਆਂ ਜਿਹੜੀਆਂ ਉਹ ਪੰਜਾਬ ਦੇ ਵਿੱਚ ਹੋ ਸਕਦੀਆਂ। ਜੇਕਰ ਟੈਂਪਰੇਚਰ ਦੀ ਗੱਲ ਕਰੀਏ ਤਾਂ ਟੈਂਪਰੇਚਰ ਅੱਜ ਕੁਝ ਪੰਜਾਬ ਦੇ ਵਿੱਚ ਠੀਕ ਰਿਹਾ, ਲੇਕਿਨ ਫਿਰ ਵੀ 40 ਡਿਗਰੀ ਤੋਂ ਉੱਪਰ ਆ ਜਿਹੜਾ ਇਹ ਟੈਂਪਰੇਚਰ ਪੰਜਾਬ ਦੇ ਵਿੱਚ ਬਣਿਆ ਰਿਹਾ। ਜੇਕਰ ਆਪਾਂ ਜ਼ਿਆਦਾ ਵਰਖਾ ਦੀ ਗੱਲ ਕਰੀਏ, 18, 19 ਤੇ 20 ਤਰੀਕ ਨੂੰ ਪੰਜਾਬ ਦੇ ਵਿੱਚ ਜ਼ਿਆਦਾ ਵਰਖਾ ਦੀ ਗਤੀਵਿਧੀਆਂ ਹੋਣ ਦੀ ਸੰਭਾਵਨਾ ਹੈ ਨਹੀਂ ਗੀ, ਫਿਰ ਵੀ ਹਲਕੇ ਦਰਜੇ ਦੀ ਕਾਰਵਾਈ ਹੋਊਗੀ। ਲੇਕਿਨ 21, 22, 23, 24 ਤਰੀਕ ਨੂੰ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਕਈ ਇਲਾਕਿਆਂ ਦੇ ਵਿੱਚ ਭਾਰੀ ਵਰਖਾ ਹੋਊਗੀ, ਜਿਹਦੇ ਨਾਲ ਕਿਸਾਨ ਵੀਰਾਂ ਨੂੰ ਕਾਫੀ ਫਾਇਦਾ ਹੋਣ ਦੀ ਸੰਭਾਵਨਾ, ਕਿਉਂਕਿ ਝੋਨੇ ਦੀ ਬਿਜਾਈ ਚੱਲ ਰਹੀ ਆ, ਇਹਦੇ ਲਈ ਮੀਂਹ ਦੀ ਬਹੁਤ ਜ਼ਿਆਦਾ ਲੋੜ ਆ, ਕਿਉਂਕਿ ਕਿੰਨਾ ਕੁ ਪਾਣੀ ਆਪਾਂ ਧਰਤੀ 'ਚੋਂ ਕੱਢੀ ਚੱਲਾਂਗੇ। ਜੇਕਰ ਇਹਨੂੰ ਕੁਦਰਤੀ ਤੌਰ 'ਤੇ ਝੋਨੇ ਨੂੰ ਮਤਲਬ ਲਵਾਈ ਨੂੰ ਚੰਗੀ ਤਰ੍ਹਾਂ ਤੋਰਨਾ ਤਾਂ ਇਹਦੇ ਲਈ ਭਾਰੀ ਬਾਰਿਸ਼ ਦੀ ਲੋੜ ਆ, ਅਤੇ ਜਿਹੜਾ ਕਿ ਹਲੇ ਟੁੱਟਵੇਂ ਰੂਪ 'ਚ ਵਰਖਾ ਹੋ ਰਹੀ ਹੈ, ਕਿਉਂਕਿ ਨਮੀ ਪੰਜਾਬ ਦੇ ਵਿੱਚ ਪਹੁੰਚ ਤਾਂ ਰਹੀ ਆ, ਲੇਕਿਨ ਉਹ ਬੱਦਲ ਡਿਵੈਲਪ ਕਰਨ ਦੇ ਵਿੱਚ ਜ਼ਿਆਦਾ ਕਾਮਯਾਬ ਨਹੀਂ ਹੋ ਰਹੀ। ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਥਿਤੀ 'ਚ ਸੁਧਾਰ ਹੋਊਗਾ ਅਤੇ ਕਈ ਇਲਾਕਿਆਂ ਦੇ ਵਿੱਚ ਭਰਵਾਂ ਮੀਂਹ ਪੈਣ ਦੀ ਸੰਭਾਵਨਾ। ਹੁਣ ਆਪਾਂ ਗੱਲ ਕਰਾਂਗੇ ਅਗਲੇ 5 ਦਿਨ ਪੰਜਾਬ ਦਾ ਮੌਸਮ ਕਿਵੇਂ ਦਾ ਰਹੂਗਾ।
ਜੇਕਰ ਆਪਾਂ ਅਗਲੇ 5 ਦਿਨ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਤੁਸੀਂ ਕੱਲ੍ਹ ਦੇਖ ਸਕਦੇ ਹੋ ਪੰਜਾਬ ਦੇ ਦੱਖਣ ਅਤੇ ਪੂਰਬੀ ਇਲਾਕੇ ਆ ਜਿਹੜੇ, ਉਹਨਾਂ ਦੇ ਵਿੱਚ ਜ਼ਬਰਦਸਤ ਕਾਰਵਾਈਆਂ ਹੋ ਸਕਦੀਆਂ ਮੱਧ ਪੰਜਾਬ ਤੱਕ, ਯਾਨੀ ਕਿ ਲੁਧਿਆਣਾ, ਮੋਗਾ ਤੱਕ। ਇੱਧਰ ਤੋਂ ਆਪਾਂ ਲਾ ਲਈਏ ਚੰਡੀਗੜ੍ਹ, ਮੋਹਾਲੀ, ਸੰਗਰੂਰ, ਫਤਿਹਗੜ੍ਹ ਸਾਹਿਬ, ਪਟਿਆਲਾ, ਬਰਨਾਲਾ, ਬਠਿੰਡਾ, ਮਾਨਸਾ, ਮੁਕਤਸਰ, ਮਲੋਟ ਅਤੇ ਇਸ ਤੋਂ ਬਿਨਾਂ ਚੰਡੀਗੜ੍ਹ ਹੋ ਗਿਆ, ਮੋਹਾਲੀ ਹੋ ਗਿਆ ਅਤੇ ਫਤਿਹਗੜ੍ਹ ਸਾਹਿਬ ਹੋ ਗਿਆ, ਲੁਧਿਆਣਾ ਹੋ ਗਿਆ, ਮੋਗਾ ਹੋ ਗਿਆ, ਜਲੰਧਰ ਹੋ ਗਿਆ। ਇਹ ਜਿਹੜੇ ਪਾਰਟ ਆ, ਇਹਨਾਂ 'ਚ ਜ਼ਬਰਦਸਤ ਕਾਰਵਾਈ ਹੋ ਸਕਦੀ ਹੈ। ਲੇਕਿਨ ਜਿਹੜੇ ਉੱਤਰ ਪੱਛਮੀ ਭਾਗ ਆ, ਇਹਨਾਂ ਦੇ ਵਿੱਚ ਚਾਂਸ ਘੱਟ ਆ, ਲੇਕਿਨ ਵਰਖਾ ਇਹਨਾਂ ਦੇ ਵਿੱਚ ਵੀ ਹੋਊਗੀ ਕੱਲ੍ਹ ਨੂੰ। ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ, ਹਰਿਆਣਾ ਪੂਰਾ, ਰਾਜਸਥਾਨ ਪੂਰਾ, ਇੱਥੇ ਜ਼ਬਰਦਸਤ ਕਾਰਵਾਈਆਂ ਹੋਣ ਦੀ ਸੰਭਾਵਨਾ। ਜਿੰਨਾ ਵੱਡੇ ਲੈਵਲ 'ਤੇ ਬੱਦਲ ਆ ਜਿਹੜਾ ਉਹ ਬਣੂਗਾ, ਉਨਾ ਹੀ ਵੱਡੇ ਲੈਵਲ 'ਤੇ ਕਾਰਵਾਈਆਂ ਕਰਦਾ ਜਾਊਗਾ। ਇਸ ਵਕਤ ਜਿਹੜਾ ਬਹੁਤ ਸਾਰੇ ਸਥਾਨਾਂ 'ਤੇ ਤੇਜ਼ ਹਨੇਰੀ ਝੱਖੜ ਦੇ ਨਾਲ ਵਰਖਾ ਦੀਆਂ ਗਤੀਵਿਧੀਆਂ ਚੱਲ ਰਹੀਆਂ ਨੇ। ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ 18 ਤਰੀਕ ਦੀ। ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ, ਇਹਨਾਂ 'ਚ ਕਾਰਵਾਈਆਂ ਜਾਰੀ ਰਹਿਣਗੀਆਂ। ਪੰਜਾਬ, ਹਰਿਆਣਾ ਅਤੇ ਰਾਜਸਥਾਨ ਦੇ ਕੁਝ ਭਾਗਾਂ 'ਚ ਹਲਕੀਆਂ ਫੁਲਕੀਆਂ ਗਤੀਵਿਧੀਆਂ ਜਿਹੜੀਆਂ ਉਹ 18 ਤਰੀਕ ਨੂੰ ਹੋਣਗੀਆਂ। ਬਾਕੀ ਭਾਗਾਂ 'ਚ ਮੌਸਮ ਖੁਸ਼ਕ ਰਹੂਗਾ। ਇਸ ਤੋਂ ਬਿਨਾਂ ਬਿਹਾਰ, ਛੱਤੀਸਗੜ੍ਹ 'ਚ ਵੀ ਵਰਖਾ ਹੋ ਸਕਦੀ ਆ। ਹੁਣ ਆਪਾਂ ਗੱਲ ਕਰਦੇ ਹਾਂ 19 ਤਰੀਕ। 19 ਤਰੀਕ ਨੂੰ ਜਿਹੜਾ ਚੱਕਰਵਾਤ ਆ ਉਹ ਲੋ ਪ੍ਰੈਸ਼ਰ ਏਰੀਏ 'ਚ ਕਨਵਰਟ ਹੋ ਜਾਊਗਾ ਅਤੇ ਬਿਹਾਰ ਦੇ ਭਾਗਾਂ 'ਤੇ ਪਹੁੰਚ ਜਾਊਗਾ, ਜਿਹਦੇ ਨਾਲ ਉੱਤਰ ਪ੍ਰਦੇਸ਼, ਬਿਹਾਰ, ਛੱਤੀਸਗੜ੍ਹ ਤੇ ਪੱਛਮੀ ਬੰਗਾਲ, ਇਹਨਾਂ 'ਚ ਜ਼ਬਰਦਸਤ ਵਰਖਾ ਹੋਊਗੀ ਅਤੇ ਉੱਤਰੀ ਭਾਰਤ 'ਚ ਮੌਸਮ ਆ ਜਿਹੜਾ ਉਹ 19, 20 ਨੂੰ ਖੁਸ਼ਕ ਰਹੂਗਾ। 18, 19, 20 ਘੱਟ ਵਰਖਾ ਹੋਊਗੀ। ਉਸ ਤੋਂ ਬਾਅਦ ਗੱਲ ਕਰੀਏ 20 ਤਰੀਕ ਦੀ ਤਾਂ 20 ਤਰੀਕ ਨੂੰ ਉੱਤਰ ਪ੍ਰਦੇਸ਼ ਦੇ ਪੱਛਮੀ ਭਾਗ, ਪੂਰਬੀ ਭਾਗ, ਰਾਜਸਥਾਨ ਨਾ ਬਿਹਾਰ, ਛੱਤੀਸਗੜ੍ਹ, ਪੱਛਮੀ ਬੰਗਾਲ, ਇਹਨਾਂ 'ਚ ਜ਼ਬਰਦਸਤ ਕਾਰਵਾਈਆਂ ਹੋਣਗੀਆਂ। ਉੱਤਰੀ ਭਾਰਤ 'ਚ ਰਾਜਸਥਾਨ, ਇਸ ਤੋਂ ਬਿਨਾਂ ਪੰਜਾਬ ਦੇ ਕੁਝ ਭਾਗ, ਜੰਮੂ ਕਸ਼ਮੀਰ, ਇਹਨਾਂ ਭਾਗਾਂ 'ਚ ਮੌਸਮ ਖੁਸ਼ਕ ਰਹੂਗਾ। ਹਰਿਆਣੇ 'ਚ ਹਲਕੀ ਫੁਲਕੀ ਗਤੀਵਿਧੀ ਹੈ ਜਿਹੜੀ ਉਹ ਹੋ ਸਕਦੀ ਆ। ਗੱਲ ਕਰੀਏ ਆਪਾਂ 21 ਤਰੀਕ ਦੀ। 21 ਤਰੀਕ ਤੋਂ ਕਾਰਵਾਈਆਂ ਸ਼ੁਰੂ ਹੋਣਗੀਆਂ। ਹਿਮਾਚਲ ਪ੍ਰਦੇਸ਼, ਹਰਿਆਣਾ, ਪੰਜਾਬ, ਪੱਛਮੀ ਉੱਤਰ ਪ੍ਰਦੇਸ਼, ਪੂਰਬੀ ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼ ਅਤੇ ਬਿਹਾਰ ਤੋਂ ਕਾਰਵਾਈਆਂ ਹਟਣੀਆਂ ਸ਼ੁਰੂ ਹੋ ਜਾਣਗੀਆਂ ਅਤੇ ਅੱਗੇ ਵਧਣੀਆਂ ਸ਼ੁਰੂ ਹੋ ਜਾਣਗੀਆਂ, ਜਿਹਦੇ ਨਾਲ ਪੰਜਾਬ ਅਤੇ ਉੱਤਰੀ ਭਾਰਤ ਦੇ ਸਮੁੱਚੇ ਇਲਾਕਿਆਂ 'ਚ ਜ਼ਬਰਦਸਤ ਵਰਖਾ ਹੋਊਗੀ 22 ਤਰੀਕ ਤੋਂ। 22 ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਹਿਮਾਚਲ, ਉੱਤਰਾਖੰਡ, ਪੰਜਾਬ, ਹਰਿਆਣਾ ਅਤੇ ਇਸ ਤੋਂ ਬਿਨਾਂ ਮੱਧ ਪ੍ਰਦੇਸ਼ ਦੇ ਕਈ ਭਾਗ, ਇਹਨਾਂ 'ਚ ਜ਼ਬਰਦਸਤ ਵਰਖਾ ਹੋਊਗੀ। ਅਤੇ ਉਸ ਤੋਂ ਬਾਅਦ ਆ ਜਾਓ 23 ਤਰੀਕ ਨੂੰ। 23 ਤਰੀਕ ਨੂੰ ਪੰਜਾਬ ਦੇ ਪੂਰੇ ਭਾਗਾਂ ਦੇ ਵਿੱਚ ਭਾਰੀ ਵਰਖਾ ਹੋਊਗੀ ਅਤੇ ਤੇਜ਼ ਹਵਾ, ਹਨੇਰੀ ਝੱਖੜ ਵੀ ਆਊਗੀ। ਹਿਮਾਚਲ ਦੇ ਕੁਝ ਭਾਗ, ਉੱਤਰਾਖੰਡ ਦੇ ਕੁਝ ਭਾਗ, ਹਰਿਆਣਾ, ਮੱਧ ਪ੍ਰਦੇਸ਼, ਰਾਜਸਥਾਨ ਦੇ ਕੁਝ ਭਾਗ ਅਤੇ ਇਸ ਤੋਂ ਬਿਨਾਂ ਉੱਤਰ ਪ੍ਰਦੇਸ਼ ਦੇ ਕੁਝ ਭਾਗਾਂ 'ਚ ਜ਼ਬਰਦਸਤ ਵਰਖਾ ਹੋਊਗੀ। ਜਾਣੀ ਕਿ ਕਿਸਾਨ ਵੀਰਾਂ ਲਈ ਖੁਸ਼ੀ ਵਾਲੀ ਖਬਰ ਆ ਬਈ 21, 22, 23, 24 ਤਰੀਕ ਨੂੰ ਕਈ ਥਾਵਾਂ 'ਤੇ ਭਾਰੀ ਵਰਖਾ ਹੋਣ ਦੀ ਸੰਭਾਵਨਾ। 24 ਤਰੀਕ ਨੂੰ ਵੀ ਤੁਸੀਂ ਦੇਖ ਸਕਦੇ ਹੋ ਸਮੁੱਚੇ ਮੱਧ ਭਾਰਤ ਦੇ ਵਿੱਚ, ਮੱਧ ਪ੍ਰਦੇਸ਼ ਹੋ ਗਿਆ, ਪੰਜਾਬ ਦੇ ਵਿੱਚ ਜ਼ਬਰਦਸਤ ਵਰਖਾ ਹੋਊਗੀ। ਉਸ ਤੋਂ ਬਾਅਦ 25 ਤਰੀਕ ਹਲਕੀਆਂ ਫੁਲਕੀਆਂ ਗਤੀਵਿਧੀਆਂ ਜਿਹੜੀਆਂ ਉੱਤਰੀ ਪੰਜਾਬ ਦੇ ਵਿੱਚ ਜਾਰੀ ਰਹਿਣਗੀਆਂ। ਤੇ ਉਸ ਤੋਂ ਬਾਅਦ ਆ ਜਾਓ ਜੀ 26 ਤਰੀਕ ਨੂੰ। 26 ਤਰੀਕ ਨੂੰ ਫੇਰ ਜ਼ਬਰਦਸਤ ਕਾਰਵਾਈ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਹੋਊਗੀ, ਜਾਣੀ 21 ਤੋਂ ਲੈ ਕੇ 26 ਤੱਕ ਕਈ ਇਲਾਕਿਆਂ ਦੇ ਵਿੱਚ ਭਾਰੀ ਵਰਖਾ ਪੰਜਾਬ ਦੇ ਵਿੱਚ ਹੋਊਗੀ। ਇਸ ਤੋਂ ਬਿਨਾਂ ਹਿਮਾਚਲ, ਉੱਤਰਾਖੰਡ, ਹਰਿਆਣਾ, ਮੱਧ ਪ੍ਰਦੇਸ਼ ਤੇ ਰਾਜਸਥਾਨ ਦੇ ਵੀ ਕਈ ਭਾਗਾਂ 'ਚ ਵਰਖਾ ਹੋਣ ਦੀ ਸੰਭਾਵਨਾ। ਇਹ ਸੀਗਾ ਮੌਸਮ ਦਾ ਹਾਲ ਜੀ ਅਗਲੇ 5 ਦਿਨ ਦਾ। ਉਮੀਦ ਕਰਦੇ ਹਾਂ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਊ। ਜੇਕਰ ਵਧੀਆ ਲੱਗੀ, ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਸਾਡੇ ਚੈਨਲ ਤੇ ਫੇਸਬੁੱਕ ਪੇਜ ਨੂੰ ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਸਤਿ ਸ੍ਰੀ ਅਕਾਲ ਜੀ।